ਜ਼ਿਲ੍ਹਾ ਨਵਾਂ ਸ਼ਹਿਰ ਦਾ ਇਲਾਕਾ ਬਲਾਚੌਰ, ਜਿੱਥੇ ਪੈਂਦਾ ਹੈ ਮਸ਼ਹੂਰ ਮੰਦਿਰ, ਪ੍ਰਾਚੀਨ ਮੰਦਿਰ ਹੈ ਗੜੀ ਕਨਗੋ ਸ਼ਿਵ ਮੰਦਿਰ ਹੈ, ਜਿੱਥੇ ਕੁਝ ਦਿਨ ਪਹਿਲਾਂ ਇੱਕ ਚੋਰ ਵੱਲੋਂ ਉਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਨਗਦੀ ਤੇ ਹੋਰ ਸਮਾਨ ਲੁੱਟ ਕੇ ਲੈ ਗਿਆ ਸੀ। ਇਸ ਸੰਬੰਧੀ ਪੁਲਿਸ ਵੱਲੋਂ ਸੀਸੀਟੀਵੀ ਵਿੱਚ ਫੋਟੋਆਂ ਚੈੱਕ ਕਰਕੇ ਉਸ ਚੋਰ ਨੂੰ ਕਾਬੂ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਹੈ। ਡੀਐਸਪੀ ਸ਼ਾਮ ਸੁੰਦਰ ਦੀ ਅਗਵਾਈ ਵਾਲੀ ਟੀਮ ਵੱਲੋਂ ਉਸ ਚੋਰ ਨੂੰ ਕਾਬੂ ਕਰ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਚਓ ਕੀ ਕਹਿ ਰਹੇ ਨੇ ਇਸ ਸੰਬੰਧੀ।
ਇਹਦਾ ਜਿਹੜਾ ਵਾਰਦਾਤ ਸਮੇਂ ਫੁਟੇਜ ਦੇ ਵਿੱਚ ਆਇਆ ਸੀਗਾ, ਪਲਸਰ ਮੋਟਰਸਾਈਕਲ ਆ, ਉਹਦੇ ਸੰਬੰਧੀ ਇਹ ਜਿਹੜੀ ਗੜੀ ਚੋਰੀ ਦੀ ਵਾਰਦਾਤ ਕਰਕੇ ਗਿਆ ਸੀ ਮੰਦਰ 'ਚ। ਉਸ ਤੋਂ ਬਾਅਦ ਇਹਦੇ ਖਿਲਾਫ ਇੱਕ ਹੋਰ FIR ਥਾਣਾ ਸਦਰ ਨਵਾਂਸ਼ਹਿਰ ਵਿੱਚ ਦਰਜ ਹੋਈ ਹੈ, ਜਿਹਦੇ ਵਿੱਚ ਉਹ ਮੋਟਰਸਾਈਕਲ ਆਲਰੇਡੀ ਪਹਿਲਾਂ ਹੀ ਜਿਹੜਾ ਉਹ ਸਦਰ ਨਵਾਂਸ਼ਹਿਰ ਨੇ ਕਾਬੂ ਕਰ ਲਿਆ ਤੇ ਉੱਥੇ ਬੰਦ ਕੀਤਾ ਹੋਇਆ ਹੈ। ਤੇ ਜਿਹੜਾ ਇਹ ਮੋਟਰਸਾਈਕਲ ਅਪਾਚੀ ਤੋਂ ਅਸੀਂ ਹੁਣ ਬਰਾਮਦ ਕੀਤਾ ਹੈ, ਇਹਦੇ ਬਾਰੇ ਵੀ ਅਸੀਂ ਖੁਲਾਸਾ ਕੀਤਾ ਹੈ, ਆਪਣੇ ਪੂਰੀ ਛਾਣਬੀਣ ਕੀਤੀ ਹੈ। ਇਹ ਬਕਾਪੁਰ ਧਮਾਈ ਦੇ ਕੋਲ ਠੇਕਾ ਸ਼ਰਾਬ ਦਾ ਆ, ਉੱਥੋਂ ਇਹਨੇ ਕੁਛ ਦਿਨ ਪਹਿਲਾਂ ਜਿਹੜਾ ਆ ਉਹ ਹਾਤੇ ਤੋਂ ਚੋਰੀ ਕੀਤਾ ਸੀ। ਉਹਨਾਂ ਦੇ ਮਾਲਕ ਜਿਹੜੇ ਆ ਉਹ ਵੀ ਅਸੀਂ ਟਰੇਸ ਕਰ ਲਏ ਆ, ਪਨਾਮ ਦੇ ਰਹਿਣ ਵਾਲਾ ਮਾਲਕ ਇਹਦਾ। ਉਹਦੇ ਨਾਲ ਸਾਡਾ ਸਰਵਣ ਰਾਮ ਨਾਲ ਸੰਪਰਕ ਹੋ ਗਿਆ, ਜਿਹੜਾ ਅਸਲ ਓਨਰ ਹੈਗਾ ਆ। ਤੇ ਇਹਦੇ ਬਾਰੇ ਅਸੀਂ ਗੜ੍ਹਸ਼ੰਕਰ ਥਾਣਾ ਤੋਂ ਵੀ ਉਹਦੀ ਇਨਫੋਰਮੇਸ਼ਨ, ਉਹਨਾਂ ਨੇ ਕਿਹਾ ਸੀ ਇਨਫੋਰਮੇਸ਼ਨ ਲਈ ਸੀ, ਉਸ ਸੰਬੰਧੀ ਵੀ ਅਸੀਂ ਰਿਕਾਰਡ ਕਲੈਕਟ ਕਰ ਰਹੇ ਹਾਂ। ਉਹ ਵੀ ਮੋਟਰਸਾਈਕਲ ਅਸੀਂ ਜਿਹੜਾ ਅਸਲ ਹੈ ਉਹ ਵੀ ਚੋਰੀ ਹੋਇਆ ਇਹ ਤੋਂ ਬਰਾਮਦ ਕੀਤਾ ਹੈ।
ਤੇ ਸ਼ਹਿਰ ਦੇ ਵਿੱਚ ਜਿਹੜੀਆਂ ਪਿਛਲੇ ਦਿਨਾਂ 'ਚ ਚੋਰੀ ਹੋਈਆਂ ਸਰ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਲੱਗਦਾ ਜੀ ਤੁਹਾਡਾ?
ਹਾਂ, ਤੇ ਕੁਝ ਇੱਕ ਦੋ ਫੁਟੇਜ ਜਿਹੜੀਆਂ ਪਿੱਛੇ ਜਿਹੇ ਜਾਰੀ ਹੋਈਆਂ ਆਪਣੇ ਸਾਡੇ ਵੀ ਆਪਦੇ ਮਤਲਬ ਪ੍ਰੈਸ ਰਾਹੀਂ ਜਿਹੜੀਆਂ ਸਾਨੂੰ ਮਿਲੀਆਂ ਆ, ਉਹਦੇ ਬਾਰੇ ਵੀ ਅਸੀਂ ਜਿਹੜਾ ਦੌਰਾਨੇ ਇਨਵੈਸਟੀਗੇਸ਼ਨ ਉਹਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਮੁਦਈਆਂ ਨੂੰ ਬੁਲਾ ਕੇ ਇਹਦੀ ਅਸੀਂ ਸ਼ਨਾਖਤ ਕਰਾਵਾਂਗੇ। ਜੇਕਰ ਕੋਈ ਹੋਰ ਗੱਲ ਸਾਹਮਣੇ ਆਉਂਦੀ ਤਾਂ ਇਹਦੇ ਖਿਲਾਫ ਉਹ ਕਾਰਵਾਈ ਕੀਤੀ ਜਾਊ।